ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet boutique ਦੇ ਉੱਪਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਕਾਟਨ ਦੇ ਬਹੁਤ ਹੀ ਘੱਟ ਪ੍ਰਾਈਸ ਵਾਲੇ ਸੂਟਾਂ ਦੀ ਕਲੈਕਸ਼ਨ ਲੈ ਕੇ ਆਏ ਹਾਂ। ਇਹ ਵਾਲੇ ਜਿਹੜੇ ਸੂਟ ਹੋਣਗੇ ਵਿਦ ਦੁਪੱਟਾ, ਸਿਰਫ 499 ਰੁਪਏ ਦੇ ਵਿੱਚ ਇਹ ਤੁਹਾਨੂੰ ਪੂਰਾ ਸੂਟ ਮਿਲੇਗਾ, ਫ੍ਰੀ ਸ਼ਿਪਿੰਗ ਦੇ ਨਾਲ ਮਿਲੇਗਾ। ਡਿਜੀਟਲ ਪ੍ਰਿੰਟ ਦੀ ਕਾਟਨ ਦੀ ਸ਼ਰਟ ਹੋਏਗੀ ਔਰ ਕਾਟਨ ਦੀ ਹੀ ਡਿਜੀਟਲ ਪ੍ਰਿੰਟ ਦੀ ਬਾਟਮ ਹੋਏਗੀ ਔਰ ਨਾਲ ਕਾਟਨ ਦਾ ਹੀ ਦੁਪੱਟਾ ਹੋਏਗਾ। ਤਿੰਨਾਂ ਦੀ ਜਿਹੜੀ ਕੱਟ ਹੋਏਗੀ ਉਹ 2.5 ਮੀਟਰ ਰਹੇਗੀ। ਔਰ ਇਹਨਾਂ ਦਾ ਪ੍ਰਾਈਸ ਤੁਹਾਨੂੰ ਮੈਂ ਪਹਿਲਾਂ ਹੀ ਦੱਸ ਚੁੱਕੀ ਹਾਂ, ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਉੱਪਰ ਤੁਹਾਨੂੰ ਮਿਲ ਰਿਹਾ ਹੈ ਤੇ ਇਹਨਾਂ ਵਿੱਚ ਕਲਰ ਆਪਸ਼ਨ ਬਹੁਤ ਹੀ ਜ਼ਿਆਦਾ ਹੈਗੀ ਹੈ। ਤੁਸੀਂ ਕੋਈ ਵੀ ਸੂਟ ਇਹਨਾਂ ਵਿੱਚੋਂ ਆਪਣੇ ਲਈ ਬੁੱਕ ਕਰਵਾ ਸਕਦੇ ਹੈਗੇ ਹੋ। ਜੇਕਰ ਤੁਸੀਂ ਇਹ ਵਾਲੇ ਸੂਟ ਸਾਡੇ ਤੋਂ ਬਾਈ ਕਰਨਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਹੋਏ WhatsApp number ਪਰ ਸਾਨੂੰ ਮੈਸੇਜ ਕਰ ਸਕਦੇ ਹੈਗੇ ਹੋ, ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੈਗੇ ਹੋ। ਇਹ ਵਾਲੇ ਜਿਹੜੇ ਸੂਟ ਹੋਣਗੇ ਪਿਓਰ ਮਸਲੀਨ ਦਾ ਜਿਹੜਾ ਸਟਾਫ ਰਹਿਣ ਵਾਲਾ ਹੈਗਾ, ਡਿਜੀਟਲ ਪ੍ਰਿੰਟ ਦਾ ਆਲ ਓਵਰ ਸੂਟ ਹੋਏਗਾ ਔਰ ਜਿਸ ਤੇ ਘੇਰੇ ਦੇ ਉੱਪਰ ਔਰ ਬਾਜੂ ਦੇ ਉੱਪਰ ਹੈਗਾ ਉਹ ਥ੍ਰੈਡ ਦਾ ਵਰਕ ਕੀਤਾ ਗਿਆ, ਥ੍ਰੈਡ ਵਰਕ ਰਹੇਗਾ ਔਰ ਔਰਗੈਂਜ਼ਾ ਦਾ ਜਿਹੜਾ ਹੈਗਾ ਆ ਉਹ ਪੈਚ ਲਗਾ ਕੇ ਉੱਪਰ ਥ੍ਰੈਡ ਵਰਕ ਕੀਤਾ ਗਿਆ। ਬਹੁਤ ਹੀ ਸੋਹਣਾ ਜਿਹੜਾ ਯੂਨੀਕ ਜਿਹਾ ਪੀਸ ਰੈਡੀ ਹੋਇਆ ਵਾ। ਇਹ ਵਾਲੇ ਜਿਹੜੇ ਸੂਟ ਹੋਣਗੇ ਪਿਓਰ ਲੇਲਨ ਕਾਟਨ ਦਾ ਸਟਾਫ ਹੋਏਗਾ, 1100 ਰੁਪਏ ਦਾ ਪ੍ਰਾਈਸ ਹੋਏਗਾ, ਫ੍ਰੀ ਸ਼ਿਪਿੰਗ ਦੇ ਨਾਲ ਹੋਏਗਾ। 5 ਮੀਟਰ ਦੀ ਜਿਹੜੀ ਕੱਟ ਰਹਿਣ ਵਾਲੀ ਹੈਗੀ ਆ ਔਰ ਇਹਨਾਂ ਦੇ ਵਿੱਚ ਵੀ ਤੁਹਾਨੂੰ ਕਾਫੀ ਜ਼ਿਆਦਾ ਕਲਰ ਆਪਸ਼ਨ ਹੈਗੇ ਜਿਹੜੀ ਉਹ ਮਿਲ ਜਾਏਗੀ। ਤੁਸੀਂ ਵਿਦਆਊਟ ਦੁਪੱਟਾ ਲੈ ਸਕਦੇ ਹੋ ਔਰ ਵਿਦ ਦੁਪੱਟਾ ਵੀ ਲੈ ਸਕਦੇ ਹੋ, ਬਟ ਵਿਦ ਦੁਪੱਟਾ ਤੁਹਾਨੂੰ ਐਕਸਟਰਾ ਪੇ ਕਰਨਾ ਪਏਗਾ। ਇਹਨਾਂ ਵਿੱਚ ਬਹੁਤ ਜ਼ਿਆਦਾ ਕਲਰ ਆਪਸ਼ਨ ਹੈਗੀ, ਬਟ ਆਪਾਂ ਥੋੜ੍ਹੇ ਐਡ ਕੀਤੇ ਕਿਉਂਕਿ ਵੀਡੀਓ ਬਹੁਤ ਜ਼ਿਆਦਾ ਲੰਬੀ ਹੁੰਦੀ ਸੀ। ਸੋ ਤੁਸੀਂ ਜੇਕਰ ਹੋਰ ਕਲਰ ਆਪਸ਼ਨ ਇਹਦੇ ਵਿੱਚ ਦੇਖਣਾ ਚਾਹੁੰਦੇ ਹੈਗੇ ਤਾਂ ਤੁਸੀਂ ਮੈਨੂੰ ਪਰਸਨਲੀ ਮੈਸੇਜ ਕਰਕੇ ਇਹਨਾਂ ਦੀ ਜਿਹੜਾ ਕਲਰ ਚਾਰਟ ਆ ਮੇਰੇ ਤੋਂ ਮੰਗਵਾ ਸਕਦੇ ਹੈਗੇ ਹੋ। ਔਰ ਇਹ ਵਾਲਾ ਜਿਹੜਾ ਸਟਾਫ ਹੈਗਾ ਪਿਓਰ ਕੈਮਰਿਕ ਕਾਟਨ ਦਾ ਸਟਾਫ ਹੋਏਗਾ, ਆਲ ਓਵਰ ਸੂਟ ਹੋਏਗਾ, ਫਰੰਟ ਦੇ ਉੱਪਰ ਹੈਗਾ ਔਰ ਬਾਜੂ ਦੇ ਉੱਪਰ ਜਿਹੜਾ ਔਰਗੈਂਜ਼ਾ ਲੇਸ ਲਗਾ ਕੇ ਜਿਹੜਾ ਇਹਨੂੰ ਡਿਜ਼ਾਈਨਰ ਪੀਸ ਬਣਾਇਆ ਗਿਆ ਤੇ ਨਾਲ ਮਸਲੀਨ ਕਾਟਨ ਦਾ ਟਾਈ ਐਂਡ ਡਾਈ ਦੁਪੱਟਾ ਹੋਏਗਾ, ਜਿਸ ਦੇ ਉੱਪਰ ਹੈਗਾ ਆ ਉਹ ਪੈਚ ਲਗਾਏ ਗਏ ਔਰ ਵਿਦ ਲੈਸਿਸ ਦੇ ਨਾਲ ਇਸ ਨੂੰ ਡੈਕੋਰੇਟ ਕੀਤਾ ਗਿਆ। ਪ੍ਰਾਈਸ ਹੈਗਾ ਸਿਰਫ